ਸਰ, ਇੱਕ ਯੂ.ਐਸ ਅੰਬੈਸੀ ਦੀ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ, ਕੀ ਪੂਰਾ ਮਾਮਲਾ ਔਰ ਇਹ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਇਹ ਸਾਡੇ ਥਾਣੇ ਇੱਕ ਸੌ ਸੱਤਰ ਨੰਬਰ ਐਫ ਆਈ ਆਰ ਦਰਜ ਹੋਈ ਹੈ ਡਿਵੀਜ਼ਨ ਨੰਬਰ ਪੰਜ ਵਿੱਚ। ਇਹ ਯੂ ਐਸ ਅੰਬੈਸੀ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇਹ ਉਹਦਾ ਸਿੱਟ ਦਾ ਸਿੱਟ ਦਾ ਗਠਨ ਕੀਤਾ ਸੀ, ਜਿਹਨੇ 'ਚ ਆਪਣੇ ਸਰ ਏਡੀਸੀਪੀ ਇਨਵੈਸਟੀਗੇਸ਼ਨ ਸਰ ਤੇ ਏਸੀਪੀ ਡਿਟੈਕਟਿਵ ਵਨ ਤੇ ਸੀ ਇੰਚਾਰਜ ਟੂ ਨੇ ਬਾਅਦ ਪੜਤਾਲ ਇਹ ਸੱਤ ਅ, ਵਿਅਕਤੀਆਂ ਦੇ ਖਿਲਾਫ ਮਾ- ਮਾਮਲਾ ਦਰਜ ਕੀਤਾ।
ਅ, ਸਰ, ਕਿਹੜੀ ਟਰੈਵਲ ਏਜੰਟੀ ਟਰੈਵਲ ਏਜੰਟ ਹੈਗਾ ਔਰ ਕੀ ਕੀ ਇਹਦੇ ਚ ਜ਼ਿਕਰ ਕੀਤਾ ਗਿਆ?
ਇਹ ਵੱਖ-ਵੱਖ ਐਂਗਲਾਂ ਤੋਂ ਉਹਦੇ 'ਚ ਪੜਤਾਲ ਹੋਈ ਹੈ, ਜਿਹਦੇ 'ਚ ਇੱਕ ਰੈੱਡ ਲੀਫ ਤੇ ਰੈੱਡ ਲੀਫ ਤੇ ਉਹ ਓਵਰਸੀ ਪਾਰਟਨਰ ਐਜੂਕੇਸ਼ਨ ਦੇ ਸਬ- ਅ, ਹੈਗੇ ਆ ਤੇ ਇਹਨਾਂ ਦੇ ਸੱਤ ਜਿਹੜੇ ਦੋਸ਼ੀਆਂ ਨੂੰ ਨੋਮੀਨੇਟ ਕਰਕੇ ਪਰਚਾ ਦਰਜ ਕੀਤਾ ਗਿਆ।
ਅ, ਸਰ, ਕੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ, ਥੋੜਾ ਦੱਸੋਗੇ? ਕਿਉਂਕਿ ਅ, ਫੰਡਾਂ
ਇਹ 'ਚ ਕਿਸੇ ਕਿਸੇ ਦਾ ਫੇਕ ਫੰਡਸ ਸ਼ੋ ਕੀਤੇ ਆ, ਕਿਸੇ ਦਾ ਸ- ਕੋਈ ਸਰਟੀਫਿਕੇਟ ਸ਼ੋ ਕੀਤਾ ਗਿਆ, ਜਿਹਦੇ 'ਚ ਅ, ਜਿਹੜੇ ਕੈਂਡੀਡੇਟ ਸੀ, ਜਿਹਨਾਂ ਨੇ ਅਪਲਾਈ ਕੀਤਾ ਸੀ, ਐਪਲੀਕੈਂਟ ਨੇ, ਉਹਨਾਂ ਨੇ ਮੰਨਿਆ ਕਿ ਇਹ ਸ- ਅਸੀਂ ਨਹੀਂ ਲਾਏ, ਸਾਡੇ ਵੱਲੋਂ ਜਿਹੜੇ ਕੰਸਲਟੈਂਟ ਆ ਉਹਨਾਂ ਨੇ ਲਾਏ ਹੋਣੇ, ਸਾਡੇ ਧਿਆਨ 'ਚ ਨਹੀਂ ਆ। ਉਹਦੀ ਪੜਤਾਲ ਕਰਨ ਤੋਂ ਬਾਅਦ ਇਹ ਪਰਚਾ ਦਰਜ ਹੋਇਆ।
ਸਰ, ਕੋਈ ਰੇਡ ਵਗੈਰਾ ਚੱਲ ਰਹੀ ਹੈ?
ਰੇਡ ਵਗੈਰਾ ਚੱਲ ਰਹੀ ਹੈ, ਦੋਸ਼ੀਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ। ਰੇਡ ਐਫਰਟਸ ਕੀਤੇ ਜਾ ਰਹੇ ਆ ਤੇ ਇਹਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਹੋਰ ਵੀ ਜਿਹੜੇ ਤੱਥ ਹੈਗੇ ਜਿਹੜੇ ਸਾਹਮਣੇ ਆਉਂਦੇ ਆ ਤੇ ਉਦੋਂ ਦੌਰਾਨ ਤਫਤੀਸ਼ ਵਾਚੇ ਜਾਊਗਾ।
ਠੀਕ ਸਰ। ਸਰ, ਇੱਕ ਯੂ.ਐਸ ਅੰਬੈਸੀ ਦੀ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ, ਕੀ ਪੂਰਾ ਮਾਮਲਾ ਔਰ ਇਹ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਇਹ ਸਾਡੇ ਥਾਣੇ ਇੱਕ ਸੌ ਸੱਤਰ ਨੰਬਰ ਐਫ ਆਈ ਆਰ ਦਰਜ ਹੋਈ ਹੈ ਡਿਵੀਜ਼ਨ ਨੰਬਰ ਪੰਜ ਵਿੱਚ। ਇਹ ਯੂ ਐਸ ਅੰਬੈਸੀ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇਹ ਉਹਦਾ ਸਿੱਟ ਦਾ ਸਿੱਟ ਦਾ ਗਠਨ ਕੀਤਾ ਸੀ, ਜਿਹਨੇ 'ਚ ਆਪਣੇ ਸਰ ਏਡੀਸੀਪੀ ਇਨਵੈਸਟੀਗੇਸ਼ਨ ਸਰ ਤੇ ਏਸੀਪੀ ਡਿਟੈਕਟਿਵ ਵਨ ਤੇ ਸੀ ਇੰਚਾਰਜ ਟੂ ਨੇ ਬਾਅਦ ਪੜਤਾਲ ਇਹ ਸੱਤ ਅ, ਵਿਅਕਤੀਆਂ ਦੇ ਖਿਲਾਫ ਮਾ- ਮਾਮਲਾ ਦਰਜ ਕੀਤਾ।
ਅ, ਸਰ, ਕਿਹੜੀ ਟਰੈਵਲ ਏਜੰਟੀ ਟਰੈਵਲ ਏਜੰਟ ਹੈਗਾ ਔਰ ਕੀ ਕੀ ਇਹਦੇ ਚ ਜ਼ਿਕਰ ਕੀਤਾ ਗਿਆ?
ਇਹ ਵੱਖ-ਵੱਖ ਐਂਗਲਾਂ ਤੋਂ ਉਹਦੇ 'ਚ ਪੜਤਾਲ ਹੋਈ ਹੈ, ਜਿਹਦੇ 'ਚ ਇੱਕ ਰੈੱਡ ਲੀਫ ਤੇ ਰੈੱਡ ਲੀਫ ਤੇ ਉਹ ਓਵਰਸੀ ਪਾਰਟਨਰ ਐਜੂਕੇਸ਼ਨ ਦੇ ਸਬ ਅ, ਹੈਗੇ ਆ ਤੇ ਇਹਨਾਂ ਦੇ ਸੱਤ ਜਿਹੜੇ ਦੋਸ਼ੀਆਂ ਨੂੰ ਨੋਮੀਨੇਟ ਕਰਕੇ ਪਰਚਾ ਦਰਜ ਕੀਤਾ ਗਿਆ।
ਅ, ਸਰ, ਕੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ, ਥੋੜਾ ਦੱਸੋਗੇ? ਕਿਉਂਕਿ ਅ, ਫੰਡਾਂ ਦਾ
ਇਹ 'ਚ ਕਿਸੇ ਕਿਸੇ ਦਾ ਫੇਕ ਫੰਡਸ ਸ਼ੋ ਕੀਤੇ ਆ, ਕਿਸੇ ਦਾ ਸ- ਕੋਈ ਸਰਟੀਫਿਕੇਟ ਸ਼ੋ ਕੀਤਾ ਗਿਆ, ਜਿਹਦੇ 'ਚ ਅ, ਜਿਹੜੇ ਕੈਂਡੀਡੇਟ ਸੀ, ਜਿਹਨਾਂ ਨੇ ਅਪਲਾਈ ਕੀਤਾ ਸੀ, ਐਪਲੀਕੈਂਟ ਨੇ, ਉਹਨਾਂ ਨੇ ਮੰਨਿਆ ਕਿ ਇਹ ਅਸੀਂ ਨਹੀਂ ਲਾਏ, ਸਾਡੇ ਵੱਲੋਂ ਜਿਹੜੇ ਕੰਸਲਟੈਂਟ ਹੈ ਉਹਨਾਂ ਨੇ ਲਾਏ ਹੋਣੇ, ਸਾਡੇ ਧਿਆਨ 'ਚ ਨਹੀਂ ਆ। ਉਹਦੀ ਪੜਤਾਲ ਕਰਨ ਤੋਂ ਬਾਅਦ ਇਹ ਪਰਚਾ ਦਰਜ ਹੋਇਆ।
ਸਰ, ਕੋਈ ਰੇਡ ਵਗੈਰਾ ਚੱਲ ਰਹੀ ਹੈ?
ਰੇਡ ਵਗੈਰਾ ਚੱਲ ਰਹੀ ਹੈ, ਦੋਸ਼ੀਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ। ਰੇਡ ਐਫਰਟਸ ਕੀਤੇ ਜਾ ਰਹੇ ਆ ਤੇ ਇਹਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਹੋਰ ਵੀ ਜਿਹੜੇ ਤੱਥ ਹੈਗੇ ਜਿਹੜੇ ਸਾਹਮਣੇ ਆਉਂਦੇ ਆ ਤੇ ਉਦੋਂ ਦੌਰਾਨ ਤਫਤੀਸ਼ ਵਾਚੇ ਜਾਊਗਾ।
ਠੀਕ ਸਰ। ਸਰ, ਇੱਕ ਯੂ ਐਸ ਅੰਬੈਸੀ ਦੀ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ, ਕੀ ਪੂਰਾ ਮਾਮਲਾ ਔਰ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਇਹ ਸਾਡੇ ਥਾਣੇ ਇੱਕ ਸੌ ਸੱਤਰ ਨੰਬਰ ਐਫ ਆਈ ਆਰ ਦਰਜ ਹੋਈ ਹੈ ਡਿਵੀਜ਼ਨ ਨੰਬਰ ਪੰਜ ਵਿੱਚ। ਇਹ ਯੂ ਐਸ ਅੰਬੈਸੀ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇਹ ਉਹਦਾ ਸਿੱਟ ਦਾ ਸਿੱਟ ਦਾ ਗਠਨ ਕੀਤਾ ਸੀ, ਜਿਹਨੇ 'ਚ ਆਪਣੇ sir A D C P investigation sir ਤੇ ਏ ਸੀ ਪੀ ਡਿਟੈਕਟਿਵ ਵਨ ਤੇ ਸੀ ਇੰਚਾਰਜ ਟੂ ਨੇ ਬਾਅਦ ਪੜਤਾਲ ਇਹ ਸੱਤ ਅ, ਵਿਅਕਤੀਆਂ ਦੇ ਖਿਲਾਫ ਮਾ- ਮਾਮਲਾ ਦਰਜ ਕੀਤਾ।
ਅ, ਸਰ, ਕਿਹੜੀ ਟਰੈਵਲ ਏਜੰਟੀ ਟਰੈਵਲ ਏਜੰਟ ਹੈਗਾ ਔਰ ਕੀ ਕੀ ਇਹਦੇ ਚ ਜ਼ਿਕਰ ਕੀਤਾ ਗਿਆ?
ਇਹ ਵੱਖ-ਵੱਖ ਐਂਗਲਾਂ ਤੋਂ ਉਹਦੇ 'ਚ ਪੜਤਾਲ ਹੋਈ ਹੈ, ਜਿਹਦੇ 'ਚ ਇੱਕ ਰੈੱਡ ਲੀਫ ਤੇ ਰੈੱਡ ਲੀਫ ਤੇ ਉਹ ਓਵਰਸੀ ਪਾਰਟਨਰ ਐਜੂਕੇਸ਼ਨ ਦੇ ਸਬ ਅ, ਹੈਗੇ ਆ ਤੇ ਇਹਨਾਂ ਦੇ ਸੱਤ ਜਿਹੜੇ ਦੋਸ਼ੀਆਂ ਨੂੰ ਨੋਮੀਨੇਟ ਕਰਕੇ ਪਰਚਾ ਦਰਜ ਕੀਤਾ ਗਿਆ।
ਅ, ਸਰ, ਕੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ, ਥੋੜਾ ਦੱਸੋਗੇ? ਕਿਉਂਕਿ ਅ, ਫੰਡਾਂ ਦਾ
ਇਹ 'ਚ ਕਿਸੇ ਕਿਸੇ ਦਾ ਫੇਕ ਫੰਡਸ ਸ਼ੋ ਕੀਤੇ ਆ, ਕਿਸੇ ਦਾ ਸ- ਕੋਈ ਸਰਟੀਫਿਕੇਟ ਸ਼ੋ ਕੀਤਾ ਗਿਆ, ਜਿਹਦੇ 'ਚ ਅ, ਜਿਹੜੇ ਕੈਂਡੀਡੇਟ ਸੀ, ਜਿਹਨਾਂ ਨੇ ਅਪਲਾਈ ਕੀਤਾ ਸੀ, ਐਪਲੀਕੈਂਟ ਨੇ, ਉਹਨਾਂ ਨੇ ਮੰਨਿਆ ਕਿ ਇਹ ਅਸੀਂ ਨਹੀਂ ਲਾਏ, ਸਾਡੇ ਵੱਲੋਂ ਜਿਹੜੇ ਕੰਸਲਟੈਂਟ ਹੈ ਉਹਨਾਂ ਨੇ ਲਾਏ ਹੋਣੇ, ਸਾਡੇ ਧਿਆਨ 'ਚ ਨਹੀਂ ਆ। ਉਹਦੀ ਪੜਤਾਲ ਕਰਨ ਤੋਂ ਬਾਅਦ ਇਹ ਪਰਚਾ ਦਰਜ ਹੋਇਆ।
ਸਰ, ਕੋਈ ਰੇਡ ਵਗੈਰਾ ਚੱਲ ਰਹੀ ਹੈ?
ਰੇਡ ਵਗੈਰਾ ਚੱਲ ਰਹੀ ਹੈ, ਦੋਸ਼ੀਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ। ਰੇਡ ਐਫਰਟਸ ਕੀਤੇ ਜਾ ਰਹੇ ਆ ਤੇ ਇਹਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ। ਹੋਰ ਵੀ ਜਿਹੜੇ ਤੱਥ ਹੈਗੇ ਜਿਹੜੇ ਸਾਹਮਣੇ ਆਉਂਦੇ ਆ ਤੇ ਉਦੋਂ ਦੌਰਾਨ ਤਫਤੀਸ਼ ਵਾਚੇ ਜਾਊਗਾ।
ਠੀਕ ਸਰ।